ਜਲੰਧਰ ਦੇ ਵਿੱਚ ਤੇਰਾਂ ਸਾਲ ਦੀ ਬੱਚੀ ਦੇ ਕਤਲ ਮਾਮਲੇ ਦੇ ਵਿੱਚ Master Saleem ਨੇ ਸੀਐਮ ਨੂੰ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਇਹੋ ਜਿਹੇ ਦਰਿੰਦਿਆਂ ਨੂੰ ਫਾਂਸੀ ਦੇਣੀ ਚਾਹੀਦੀ ਹੈ। ਉਹਨਾਂ ਕਿਹਾ, ਮੇਰੇ ਹਿਸਾਬ ਦੇ ਨਾਲ ਤਾਂ ਇਹੋ ਜਿਹੇ ਵਿਅਕਤੀ ਨੂੰ ਮੌਕੇ ਤੇ ਹੀ ਮਾਰ ਦੇਣਾ ਚਾਹੀਦਾ ਸੀ। ਜਲੰਧਰ ਦੇ ਵੈਸਟ ਏਰੀਆ ਦੇ ਵਿੱਚ ਤੇਰਾਂ ਸਾਲ ਦੀ ਬੱਚੀ ਦੇ ਕਤਲ ਮਾਮਲੇ ਦੇ ਵਿੱਚ ਪੰਜਾਬੀ ਅਤੇ ਬਾਲੀਵੁੱਡ ਸਿੰਗਰ Master Saleem ਨੇ ਭਾਵੁਕ ਅਪੀਲ ਕੀਤੀ ਹੈ। Master Saleem ਨੇ ਪੰਜਾਬ ਦੇ ਸੀਐਮ ਅਤੇ ਕੇਂਦਰ ਸਰਕਾਰ ਤੋਂ ਆਰੋਪੀ ਨੂੰ ਫਾਂਸੀ ਦੀ ਸਜ਼ਾ ਦਿਲਵਾਉਣ ਦੀ ਅਪੀਲ ਕੀਤੀ ਹੈ। ਤੁਹਾਨੂੰ ਦੱਸ ਦਈਏ, ਉਹਨਾਂ ਨੇ ਆਪਣੇ ਇੰਸਟਾਗ੍ਰਾਮ ਤੇ ਪੋਸਟ ਪਾਈ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ ਮੈਂ ਸੀਐਮ ਮਾਨ ਨੂੰ ਕਹਿਣਾ ਚਾਹੁੰਦਾ ਹਾਂ ਕਿ ਉਹ ਇਸ ਮਾਮਲੇ ਦੇ ਵਿੱਚ ਖੁਦ ਆ ਕੇ ਕੰਮ ਕਰਨ। ਉਹਨਾਂ ਕਿਹਾ ਕਿ ਉਹ ਜਲੰਧਰ ਦੇ ਸਾਰੇ ਐਮਐਲਏ, ਐਮਪੀ ਅਤੇ ਵਕੀਲ, ਪੁਲਿਸ ਵਾਲਿਆਂ ਨੂੰ ਵੀ ਅਪੀਲ ਕਰਦੇ ਨੇ ਕਿ ਬੱਚੀ ਦਾ ਕਤਲ ਕਰਨ ਵਾਲੇ ਨੂੰ ਇਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਜੋ ਇਤਿਹਾਸ ਬਣੇ, ਸਮਾਜ ਦੇ ਵਿੱਚ ਕੋਈ ਵੀ ਅਜਿਹਾ ਕੰਮ ਦੁਬਾਰਾ ਕਰਨ ਦੀ ਹਿੰਮਤ ਨਾ ਕਰ ਸਕੇ। Master Saleem ਨੇ ਕਿਹਾ ਕਿ ਤੇਰਾਂ ਸਾਲ ਦੀ ਬੱਚੀ ਦੇ ਬਾਰੇ ਸੋਚ ਕੇ ਹੀ ਉਸ ਦਾ ਗਲਾ ਭਰ ਗਿਆ ਹੈ ਤੇ ਰੂਹ ਕੰਬ ਗਈ ਹੈ। ਉਸ ਦੇ ਵੱਲੋਂ ਭਾਵੁਕ ਅਪੀਲ ਕੀਤੀ ਗਈ ਹੈ। Master Saleem ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਤੁਸੀਂ ਵੀ ਜ਼ਰੂਰ ਸੁਣੋ।
ਜੀ ਸਾਰਿਆਂ ਨੂੰ, ਕਿੱਦਾਂ, ਸਭ ਠੀਕ ਠਾਕ ਹੋ? ਅੱਜ ਇੱਕ ਬੜੇ ਗੰਭੀਰ ਮੁੱਦੇ ਤੇ ਮੈਂ ਗੱਲ ਕਰਨੀ ਚਾਹੁੰਦਾ ਤੇ ਇਹ ਮੈਸੇਜ ਮੇਰਾ ਪੰਜਾਬ ਸਰਕਾਰ ਨੂੰ ਵੀ ਹੈ, ਸਾਡੀ ਪੰਜਾਬ ਦੀ ਗਵਰਨਮੈਂਟ ਨੂੰ ਵੀ ਹੈ, ਬਲਕਿ ਇਹ ਮੈਸੇਜ ਮੇਰਾ ਅਮ, ਸਾਡੇ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਵੀ ਹੈ, ਸਾਰਿਆਂ ਨੂੰ ਆ ਕਿ ਦੇਖੋ, ਬੰਦਾ ਕੋਈ ਗਲਤੀ ਕਰਦਾ ਤੇ ਉਹਨੂੰ ਅਸੀਂ ਕਹਿੰਦੇ ਕੋਈ ਗੱਲ ਨਹੀਂ, ਦੁਬਾਰਾ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹ ਗਲਤੀ ਹੁੰਦੀ ਹੈ ਨਾਰਮਲ ਜਿਹੀ ਗਲਤੀ। ਪਰ ਕਈ ਬੰਦੇ ਐਸਾ ਜ਼ੁਲਮ ਕਰਦੇ ਆ, ਐਸਾ ਐਸਾ ਗੁਨਾਹ ਕਰਦੇ ਆ ਜਿਹਦੀ ਮਾਫੀ ਨਹੀਂ ਹੁੰਦੀ। ਉਹੋ ਜਿਹਾ ਗੁਨਾਹ ਸਾਡੇ ਜਲੰਧਰ 'ਚ ਹੋਇਆ। ਇੱਕ ਆਪਣੀ ਸਾਰਿਆਂ ਦੀਆਂ ਬੱਚੀਆਂ ਨੇ, ਆਪਣੇ ਸਾਰਿਆਂ ਦੇ ਬੱਚੇ ਨੇ, ਧੀਆਂ ਨੇ, ਪੁੱਤ ਨੇ। ਤੁਸੀਂ ਇਹ ਸੋਚ ਕੇ ਦੇਖੋ ਕਿ ਆਪਣੀਆਂ ਬੇਟੀਆਂ, ਆਪਣੀਆਂ ਭੈਣਾਂ ਸਿਕਿਉਰ ਹੈਗੀਆਂ ਸਾਡੇ ਇੱਥੇ? ਨਹੀਂ। ਉਹ ਇਸ ਕਰਕੇ ਨਹੀਂ ਕਿਉਂਕਿ ਇਸ ਦੁਨੀਆ 'ਚ, ਇਸ ਸਾਡੇ ਸਮਾਜ ਵਿੱਚ ਕਈ ਇੱਦਾਂ ਦੇ ਦਰਿੰਦੇ, ਘਟੀਆ ਲੋਕ ਵੀ ਨੇ ਜਿਹੜੇ ਇੱਦਾਂ ਬੱਚੀਆਂ ਦਾ ਸ਼ੋਸ਼ਣ ਕਰਦੇ ਨੇ, ਬੱਚੀਆਂ ਦਾ। ਓਹ ਹੋ ਹੋ, ਮੇਰਾ ਤਾਂ ਕਹਿੰਦੇ ਹੋਏ ਵੀ ਮਨ ਬੜਾ ਦੁਖੀ ਹੋ ਰਿਹਾ। ਉਹਨਾਂ ਉਹਨਾਂ ਵਾਸਤੇ ਮੈਨੂੰ ਲੱਗਦਾ ਇੱਕੋ ਹੀ ਕਾਨੂੰਨ ਹੋਣਾ ਚਾਹੀਦਾ, ਇੱਕੋ ਹੀ ਸਜ਼ਾ ਹੋਣੀ ਚਾਹੀਦੀ।
Bureau report, On Point.